ਮੁਕੇਰੀਆਂ ਵਿਖੇ Shiromani Akali Dal ਵੱਲੋਂ ਅੱਜ ਯੂਥ ਮਿਲਣੀ ਦੌਰਾਨ vikramjeetsinghmajithia ਨੇ ਸਾਧੇ ਭਗਵੰਤ ਮਾਨ ਸਰਕਾਰ ਤੇ ਨਿਸ਼ਾਨੇ। ਕਿਹਾ, ਭਗਵੰਤ ਮਾਨ ਨੇ ਹਮੇਸ਼ਾ ਪੰਜਾਬੀਆਂ ਨਾਲ, ਖਾਸ ਤੌਰ ਤੇ ਸਿੱਖਾਂ ਨੂੰ ਦਰਪੇਸ਼ ਮਸਲੇ ਚੁੱਕਣ ਤੋਂ ਗੁਰੇਜ਼ ਕੀਤਾ। ਕਿਹਾ ਬਿਕਰਮਜੀਤ ਸਿੰਘ ਮਜੀਠੀਆ ਨੇ Shiromani Akali Dal ਨੇ ਅੱਜ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਵੱਲੋਂ ਕੈਨੇਡਾ ਵਿੱਚ ਵੀਜ਼ਾ ਸਸਪੈਂਡ ਕਰਨ ਕਾਰਨ ਪੰਜਾਬੀਆਂ ਨੂੰ ਦਰਪੇਸ਼ ਮੁਸ਼ਕਲਾਂ ਉੱਤਰੀ ਜ਼ੋਨਲ ਕੌਂਸਲ ਵਿੱਚ ਨਾ ਚੁੱਕਣ ਦੀ ਨਿਖੇਧੀ ਕੀਤੀ। ਕਿਹਾ ਕਿ ਪੰ- ਮੁੱਖ ਮੰਤਰੀ ਪੰਜਾਬ ਨੂੰ ਦਰਪੇਸ਼ ਮਸਲੇ ਹੱਲ ਕਰਨ ਲਈ ਬੁਰੀ ਤਰ੍ਹਾਂ ਨਾਲ ਨਾਕਾਮ ਰਹੇ ਹਨ। ਯੂਥ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੰਜਰ ਵੱਲੋਂ ਇੱਥੇ ਆਯੋਜਿਤ ਪੰਜਾਹਵੇਂ ਯੂਥ ਮਿਲਣੀ ਪ੍ਰੋਗਰਾਮ ਨੂੰ ਸੰਬੋਧਨ ਕਰਦਿਆਂ ਸੀਨੀਅਰ ਅਕਾਲੀ ਆਗੂ ਤੇ ਸਾਬਕਾ ਮੰਤਰੀ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੇ ਕਿਹਾ ਕਿ ਉਹ ਇਹ ਵੇਖ ਕੇ ਹੈਰਾਨ ਹਨ ਕਿ ਭਗਵੰਤ ਮਾਨ ਨੇ ਇੱਥੇ ਉੱਤਰੀ ਜ਼ੋਨਲ ਕੌਂਸਲ ਦੀ ਮੇਜ਼ਬਾਨੀ ਕੀਤੀ, ਜਿਸ ਦੀ ਪ੍ਰਧਾਨਗੀ ਕੇਂਦਰੀ ਗ੍ਰਹਿ ਮੰਤਰੀ ਸ਼੍ਰੀ ਅੰਮ੍ਰਿਤਸਰ ਅਮਿਤ ਸ਼ਾਹ ਨੇ ਕੀਤੀ, ਪਰ ਮੁੱਖ ਮੰਤਰੀ ਭਾਰਤ ਵੱਲੋਂ ਕੈਨੇਡੀਆਈ ਨਾਗਰਿਕਤਾ ਲਈ ਵੀਜ਼ੇ ਤੇ ਲਾਈ ਪਾਬੰਦੀ ਕਾਰਨ ਪੰਜਾਬੀਆਂ ਨੂੰ ਦਰਪੇਸ਼ ਮੁਸ਼ਕਲਾਂ ਦਾ ਮੁੱਦਾ ਚੁੱਕਣ ਵਿੱਚ ਬੁਰੀ ਤਰ੍ਹਾਂ ਨਾਲ ਨਾਕਾਮ ਰਹੇ। ਉਹਨਾਂ ਕਿਹਾ ਕਿ ਹਰ ਸਾਲ ਲੱਖਾਂ ਭਾਰਤੀ, ਖਾਸ ਤੌਰ ਤੇ ਬਹੁਗਿਣਤੀ ਪੰਜਾਬੀ ਦੇਸ਼ ਆਉਂਦੇ ਹਨ, ਆਪਣੇ ਪਰਿਵਾਰ ਨਾਲ ਮੁਲਾਕਾਤ ਕਰਦੇ ਹਨ, ਦੁੱਖ ਸੁੱਖ ਵਿੱਚ ਸ਼ਾਮਲ ਹੁੰਦੇ ਹਨ। ਉਹਨਾਂ ਕਿਹਾ ਕਿ ਇਸ ਤੋਂ ਇਲਾਵਾ ਅਨੇਕਾਂ ਦੇਸ਼ ਵਿੱਚ ਸਸਤੀਆਂ ਸਿਹਤ ਸੇਵਾਵਾਂ ਦਾ ਲਾਭ ਲੈਣ ਤੇ ਹੋਰ ਮੁਸ਼ਕਲ ਮਸਲਿਆਂ ਦੇ ਹੱਲ ਵਾਸਤੇ ਆਉਂਦੇ ਹਨ। ਉਹਨਾਂ ਕਿਹਾ ਕਿ ਵੱਡੀ ਗਿਣਤੀ ਵਿੱਚ ਪੰਜਾਬੀਆਂ ਨੇ ਕੈਨੇਡਾ ਦੀ ਨਾਗਰਿਕਤਾ ਲਈ ਹੈ, ਕਿਉਂਕਿ ਉਹ ਲੰਬੇ ਸਮੇਂ ਤੋਂ ਉਸ ਮੁਲਕ ਵਿੱਚ ਰਹਿੰਦੇ ਹਨ ਤੇ ਹੁਣ ਕੈਨੇਡਾ ਦੇ ਨਾਗਰਿਕ ਹੋਣ ਕਾਰਨ ਉਹ ਆਪਣੇ ਪਰਿਵਾਰਾਂ ਨੂੰ ਮਿਲਣ ਵਾਸਤੇ ਵੀਜ਼ਾ ਲੈਣ ਤੋਂ ਅਸਮਰੱਥ ਹਨ। ਉਹਨਾਂ ਕਿਹਾ ਕਿ ਵੀਜ਼ਾ ਸਸਪੈਂਡ ਕਰਨ ਦੇ ਰੂਪ ਵਿੱਚ ਇਹ ਪਾਬੰਦੀ ਪੰਜਾਬ ਲਈ ਆਰਥਿਕ, ਸਮਾਜਿਕ ਤੇ ਭਾਵੁਕ ਤੌਰ ਤੇ ਬਹੁਤ ਨੁਕਸਾਨਦੇਹ ਸਾਬਤ ਹੋ ਰਹੀ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਫਰਜ਼ ਬਣਦਾ ਕਿ ਕੇਂਦਰੀ ਗ੍ਰਹਿ ਮੰਤਰੀ, ਜੋ ਇਹ ਪਾਬੰਦੀ ਲਾਉਣ ਮਗਰੋਂ ਪਹਿਲੀ ਵਾਰ ਪੰਜਾਬ ਆਏ ਸਨ, ਕੋਲ ਇਹ ਮੁੱਦੇ ਚੁੱਕਦੇ, ਪਰ ਉਹ ਬੁਰੀ ਤਰ੍ਹਾਂ ਨਾਲ ਨਾਕਾਮ ਰਹੇ। ਇਸ ਮਸਲੇ ਬਾਰੇ ਉਹਨਾਂ ਇੱਕ ਸ਼ਬਦ ਵੀ ਨਹੀਂ ਬੋਲਿਆ। ਉਹਨਾਂ ਕਿਹਾ ਕਿ ਇਹੀ ਨਹੀਂ, ਮੁੱਖ ਮੰਤਰੀ ਤਾਂ ਨੌਜਵਾਨ ਗਾਇਕ ਅ, ਸੁੱਖ ਨੂੰ ਅੱਤਵਾਦੀ ਵਜੋਂ ਪੇਸ਼ ਕਰਨ ਦਾ ਮਾਮਲਾ ਵੀ ਚੁੱਕਣ ਵਿੱਚ ਨਾਕਾਮ ਰਹੇ। ਉਹਨਾਂ ਕਿਹਾ, ਸਵਾਲ ਕੀਤਾ ਕਿ ਇੰਨੀ ਛੋਟੀ ਉਮਰ ਵਿੱਚ ਸਿੱਖ ਗਾਇਕ ਸਿਰਫ ਇਸ ਕਰਕੇ ਅੱਤਵਾਦੀ ਕਰਾਰ ਦਿੱਤਾ ਜਾ ਸਕਦਾ ਹੈ ਕਿ ਉਹ ਦਸਤਾਰਧਾਰੀ ਹੈ। ਉਹਨਾਂ ਕਿਹਾ ਕਿ ਉਹ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਕਿ ਮੁੱਖ ਮੰਤਰੀ ਇਸ ਮਸਲੇ ਤੇ ਸਪਸ਼ਟ ਸਟੈਂਡ ਲੈਣ ਵਿੱਚ ਨਾਕਾਮ ਰਹੇ ਹਨ। ਉਹਨਾਂ ਕਿਹਾ ਕਿ ਰਾਜ ਤੇ ਕੇਂਦਰ ਸਰਕਾਰਾਂ ਦੋਵੇਂ ਦਸਤਾਰਧਾਰੀ ਸਿੱਖਾਂ ਨੂੰ ਬਦਨਾਮ ਕਰਨ ਤੇ ਲੱਗੀਆਂ ਹਨ, ਜੇ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਲਾਭ ਮਿਲਿਆ। ਭਾਈਚਾਰਕ ਸਾਂਝ ਨੇ ਕਿ ਠੀਕ ਹੈ, ਹਾਰ ਜਿੱਤ ਆਪਦੀ ਥਾਂ ਹੁੰਦੀ ਹੈ, ਮਗਰ ਲੋਕਾਂ ਦਾ ਪਿਆਰ ਹੁੰਦਾ। ਜ਼ੀਰੋ ਟੂ ਥਰਟੀ ਥਾਊਜ਼ੈਂਡ ਵੋਟ, ਜਿੱਤਣ ਦਾ ਫਰਕ ਸਿਰਫ ਕੁਝ ਹਜ਼ਾਰ ਵੋਟ। ਤੇ ਜੋ ਮਿਹਨਤ ਇਹ ਕਰ ਰਹੇ ਆ, ਇਹਨਾਂ ਨੂੰ ਵਧਾਈ ਹੈ। ਭਾਈਚਾਰਕ ਸਾਂਝ ਬਣਾਈ ਰੱਖਣ। ਪੰਜਾਬ ਦੀ ਤਰੱਕੀ ਤਦੇ ਆਊਗੀ ਜੇ ਭਾਈਚਾਰਕ ਸਾਂਝ ਹੋਊਗਾ। ਔਰ ਜੋ ਸਾਡੇ ਯੂਥ ਦੇ ਪ੍ਰਧਾਨ ਸਾਹਿਬ ਤੇ ਝਿੰਜਰ ਸਾਹਿਬ ਤੇ ਇਹਨਾਂ ਦੀ ਇਹਨਾਂ ਦੀ ਮਿਹਨਤ ਹੋਈ ਆ, ਪੰਜਾਹ ਹਲਕਿਆਂ 'ਚ ਜਾ ਆਏ, ਹਾਫ ਸੈਂਚਰੀ ਪੂਰੀ ਆ, ਇਹ ਪੂਰੇ ਫੁੱਲ ਸੈਂਚਰੀ ਮਾਰਨ, ਵਿਰਾਟ ਕੋਹਲੀ ਵਾਂਗੂ ਇਹਨਾਂ ਦਾ ਦੇਸ਼ 'ਚ ਸਵਾਗਤ ਹੋਵੇ, ਇਹ ਮੇਰੀ ਆਸ ਹੈ। ਤੇ ਜਿਹੜੀ ਲੀਡਰਸ਼ਿਪ ਸਾਡੀ ਸਾਰੀ ਹੁਸ਼ਿਆਰਪੁਰ ਜ਼ਿਲ੍ਹੇ ਦੀ, ਇਹਨਾਂ ਨੂੰ ਮੈਂ ਕਹੂੰਗਾ ਏਕਤਾ ਬਣਾ ਕੇ ਪਹਿਰਾ ਦੇਣ ਹੱਕ ਸੱਚ ਦਾ, ਜਿੱਤ ਅਖੀਰ 'ਚ ਸੱਚਾਈ ਦੀ ਹੋਊ।
ਸਰ, ਕਿੰਨੀਆਂ ਸੀਟਾਂ ਅਕਾਲੀ ਦਲ ਜਿੱਤੇਗਾ ਕਸਬਾ?
ਯਾਰ ਮੈਂ ਹੁਣ ਅੰਤਰਜਾਮੀ ਆ, ਮੈਨੂੰ ਲੱਗਦਾ ਤੂੰ ਟੇਵਾ ਟੂਆ ਵਿਖਾਉਣ ਦਾ ਸਾਥੀ ਸੀ, ਉਹੋ ਜਿਹੇ ਨੂੰ ਤਾਂ ਤੁਸੀਂ ਨਵਾਜਦੇ ਹੋ। ਲਾਅ ਐਂਡ ਆਰਡਰ ਦੀ ਇੱਥੇ ਕਾਹਦੇ ਹਾਲਾਤ ਹੋਣੇ ਆ ਜਦੋਂ ਮੰਤਰੀ ਆਪ ਪੁੱਠੇ ਕੰਮ ਕਰਨ, ਉਹਨਾਂ ਨੂੰ ਤਾਂ ਪ੍ਰੋਟੈਕਸ਼ਨ ਮਿਲਦੀ ਹੈ। ਆ ਜਿੰਪਾ ਸਾਹਿਬ ਦੀ ਮੈਂ ਕੀ ਗੱਲ ਕਰਾਂ, ਜੋ ਜਿੰਪਾ ਸਾਹਿਬ ਦੀ ਬੇਇੱਜ਼ਤੀ ਕੀਤੀ, ਮੈਨੂੰ ਉਹਨਾਂ ਨਾਲ ਹਮਦਰਦੀ ਆ। ਜੇ ਮਾੜਾ ਮੋਟਾ ਗੈਰਤਮੰਦ ਬੰਦਾ ਹੁੰਦਾ ਤੇ ਕਹਿੰਦਾ ਮੈਂ ਸੀਐਮ ਨੂੰ ਕੋਈ ਅਧਿਕਾਰ ਨਹੀਂ ਕਿ ਬਦਤਮੀਜ਼ੀ ਉਹ ਆਪਦੇ ਮੰਤਰੀ ਨਾਲ ਕਰੇ, ਜੇ ਮੰਤਰੀ ਨਾਲ ਕਰੂ ਤੇ ਲੋਕਾਂ ਨੂੰ ਥੋੜੀ ਛੱਡੂ। ਮਗਰ ਸਾਰੇ ਹੱਥ ਹੀ ਸਿੱਟ ਗਏ, ਹਥਿਆਰ ਹੀ ਸਿੱਟ ਗਏ। ਪਿਛਲੇ ਚਾਰ ਦਿਨਾਂ ਤੋਂ ਇੱਥੇ ਖਬਰ ਕੱਲੀ ਰਾਘਵ ਚੱਢੇ ਦੇ ਵਿਆਹ ਦੀ ਚੱਲ ਰਹੀ ਹੈ ਤੇ ਪੰਜਾਬ ਦੇ ਕਿਸਾਨ ਦੇ ਮਰੇ ਦਾ ਕੋਈ ਦਰਦ ਨਹੀਂ। ਪੰਜਾਬ ਦੇ ਕਿਸਾਨਾਂ ਨੂੰ ਹੜ੍ਹਾਂ ਦੇ ਪੈਸੇ ਨਹੀਂ ਮਿਲ ਰਹੇ, ਵਪਾਰੀ ਅੱਡ ਦੁਖੀ, ਫਿਰੌਤੀ ਰੋਜ਼ ਹੋ ਰਹੀ ਹੈ, ਰੋਜ਼ ਬੈਂਕ ਡਕੈਤੀਆਂ ਹੋ ਰਹੀਆਂ, ਉਹਦੀ ਜ਼ਿਕਰ ਕੋਈ ਨਹੀਂ। ਕਿਸ਼ਤੀਆਂ 'ਚ ਗਏ, ਕਿਸ਼ਤੀਆਂ 'ਚ ਆ ਗਏ, ਹਜ਼ਾਰ ਪੁਲਿਸ ਵਾਲਾ ਵਿਆਹ ਤੇ ਲਾ ਛੱਡਿਆ। ਕੀ ਇਹ ਪੰਜਾਬ ਦੇ ਮੁੱਦੇ ਨੇ?
ਮਜੀਠੀਆ ਸਾਹਿਬ, ਜਿਹੜੀ ਪੰਜਾਹ ਕਰੋੜ ਦਾ ਕਹਿ ਰਹੇ ਸੀ, ਪੰਜਾਹ ਕਰੋੜ ਦਾ ਕਰਜ਼ਾ ਲਿਆ, ਤੇ ਜਿਹੜੇ ਫਾਈਨਾਂਸ ਮਿਨਿਸਟਰ ਆ ਉਹਨਾਂ ਨੇ ਐਕਸਪਲੇਨ ਕੀਤਾ ਵੀ ਅਸੀਂ ਜਿਹੜਾ ਪਿਛਲੀਆਂ ਸਰਕਾਰਾਂ ਵੱਲੋਂ ਕਰਜ਼ਾ ਲਿਆ ਉਹਦਾ ਹੀ ਵਿਆਜ ਦੇ ਦੇ ਥੱਕ ਰਹੇ ਆ।
ਪਹਿਲੀ ਗੱਲ ਮੈਂ ਕਰ ਦਿਆਂ ਜੀ, ਹਰਪਾਲ ਚੀਮਾ ਸਾਹਿਬ ਜਾਂ ਤਾਂ ਉਹਨਾਂ ਨੂੰ ਐਲਜ਼ਾਈਮਰ ਦੇ ਸ਼ਿਕਾਰ ਹੋ ਰਹੇ। ਅਲਜ਼ਾਈਮਰ ਸਮਝਦੇ ਹੋ ਨਾ, ਜਦੋਂ ਯਾਦਦਾਸ਼ਤ ਭੁੱਲਦੀ ਆ, ਤੇ ਜਾਂ ਉਹ ਜਾਣਬੁੱਝ ਕੇ ਸਹੀ ਗੱਲ ਨਹੀਂ ਕਰਨਾ ਚਾਹੁੰਦੇ, ਉਹ ਇਹਨੂੰ ਉਹ ਜਾਣਦੇ। ਦਿੱਲੀ ਮਾਡਲ ਲਾਗੂ ਕਰਨ ਨੂੰ ਕਹਿੰਦੇ ਸੀ, ਕਹਿੰਦੇ ਸੀ ਮਾਈਨਿੰਗ ਚੋਂ ਅਸੀਂ ਤੀਹ ਹਜ਼ਾਰ ਕਰੋੜ ਕੱਢ ਲੈਣਾ ਆ। ਸਭ ਤੋਂ ਵੱਧ ਇਲੀਗਲ ਮਾਈਨਿੰਗ ਇਹਨਾਂ ਦੀ ਸਰਕਾਰ ਥੱਲੇ ਹੋ ਗਈ ਆ। ਹੁਣੇ ਮੇਰੇ ਕੋਲ ਇੱਕ ਕਿਸਾਨ ਹੈ ਧਨੋਏ ਦਾ, ਪਹਿਲਾਂ ਤਾਂ ਹੜ੍ਹਾਂ ਦੀ ਮਾਰ ਪਈ, ਹੜ੍ਹਾਂ 'ਚ ਉਹਦੇ ਖੇਤਾਂ 'ਚ ਫਸਲ ਖਰਾਬ ਹੋਈ, ਫਿਰ ਮਿੱਟੀ ਜਿਹੜੀ ਰੇਤਾ ਆਇਆ ਉਹ ਚੜ ਗਿਆ। ਜਦੋਂ ਉਹਨੇ ਰੇਤਾ ਆਬਵੀਅਸਲੀ ਸੁਭਾਵਿਕ ਉਹਨੇ ਆਪਦੀ ਜ਼ਮੀਨ ਪੱਧਰ ਕਰਨੀ, ਜੇ ਹਟਾਇਆ ਤੇ ਢਾਈ ਲੱਖ ਉੱਤੇ ਮਾਈਨਿੰਗ ਪਾਤਾ, ਜੁਰਮਾਨਾ ਪਾਤਾ। ਕਿਉਂ? ਕਿਉਂਕਿ ਮਾਈਨਿੰਗ ਮਾਫੀਏ ਦਾ ਨੁਕਸਾਨ ਹੋ ਰਿਹਾ ਸੀ, ਕਿਸਾਨ ਦੀ ਨਹੀਂ ਹਮਦਰਦੀ ਕੀਤੀ। ਅੱਜ ਮਾਈਨਿੰਗ ਜ਼ੋਰਾਂ ਤੇ ਆ। ਕੀ ਮਾਈਨਿੰਗ ਤੋਂ ਤੀਹ ਹਜ਼ਾਰ ਕਰੋੜ ਆਇਆ? Answer is no. ਕੀ ਉਹਦੇ ਬਾਰੇ ਹਰਪਾਲ ਚੀਮਾ ਗੱਲ ਕਰਦੇ? ਨਹੀਂ। ਤੇ ਯਾਦਦਾਸ਼ਤ ਕਮਜ਼ੋਰ ਹੈ ਕਿ ਸਿਲੈਕਟਿਵ ਟਾਕ ਕਰਦੇ ਆ? ਸ਼ਰਾਬ ਚੋਂ ਇਨਕਰੀਜ਼ ਦੀ ਗੱਲ ਕਰਦੇ ਸੀ, ਨਹੀਂ ਆਏ। ਰੈਵਨਿਊ ਜਨਰੇਸ਼ਨ ਨਹੀਂ ਵੱਧ ਰਹੀ। ਜੀਐਸਟੀ ਦੀ ਗੱਲ ਕਰਦੇ ਆ, G S T is automatic growth. ਔਰ ਇਹ ਵੀ ਕੰਪੇਅਰ ਕਰੋ ਕਿ ਜੀਐਸਟੀ ਇਨਕਰੀਜ਼ ਬਾਕੀ ਸੂਬਿਆਂ ਦਾ, ਹਰਿਆਣੇ ਦਾ ਕਿੰਨਾ ਹੋ ਰਿਹਾ ਤੇ ਤੁਹਾਡਾ ਕਿੰਨਾ ਹੋ ਰਿਹਾ, ਉਹ ਨਹੀਂ ਗੱਲ ਕਰਦੇ। ਸੋ ਪੰਜਾਹ ਹਜ਼ਾਰ ਕਰੋੜ ਦਾ ਕਰਜ਼ਾ ਨਹੀਂ ਮੇਰਾ ਵੀਰ, ਰੰਗ ਰਲੀਆਂ, ਫਜ਼ੂਲ ਖਰਚੀਆਂ, ਜਹਾਜ਼ ਤੇ ਫਿਰਨਾ, ਪੰਜਾਹ ਪੰਜਾਹ ਗੱਡੀਆਂ ਲੈ ਕੇ ਫਿਰਨਾ, ਬੀਬੀ ਮਹਾਰਾਣੀ ਸਤੋਜ, ਮਾਤਾ ਜੀ ਸਤੋਜ, ਮਹਾਰਾਜਾ ਸਤੋਜ ਨੂੰ ਇੰਨੀ ਸਿਕਿਉਰਿਟੀ ਦੀ ਲੋੜ ਨਹੀਂ ਜਿੰਨੀ ਉਹਨਾਂ ਨੂੰ ਦੇਈ ਫਿਰਦੇ ਆ। ਜਾਂ ਰਾਘਵ ਚੱਢੇ ਦਾ ਦੱਸ, ਉਹਨਾਂ ਨੇ ਲਾਵਾਂ ਫੜਨੀਆਂ ਸੀ ਪੰਜਾਬ ਪੁਲਿਸ ਵਾਲਿਆਂ ਨੇ।
ਹੈਂ, ਉੱਥੇ ਇੰਨੀਆਂ ਸਿਕਿਉਰਿਟੀ ਲਾ ਛੱਡੀ ਕਿ ਉਹਨਾਂ ਨੇ ਹੱਥ ਫੜ ਕੇ ਗੇੜੇ ਤੋਂ ਆਉਣੇ ਸੀ ਇਹਨਾਂ ਨੂੰ। ਭਾਈ ਤੁਸੀਂ ਐਡਾ ਪੈਸਾ ਹਜ਼ਾਰ ਪੁਲਿਸ ਵਾਲਾ ਉੱਥੇ ਭੇਜਤਿਆ ਤੇ ਪੈਸੇ ਕਿਹਨੇ ਭਰਨੇ ਆ?
ਮਜੀਠੀਆ ਸਾਹਿਬ,
ਜਹਾਜ਼ ਤੇ ਤੁਸੀਂ ਗਏ ਆਏ, ਉਹਦਾ ਖਰਚਾ ਕੌਣ ਹੈ? ਪੰਜਾਹ ਹਜ਼ਾਰ ਕਰੋੜ ਦਾ ਨਵਾਂ ਕਰਜ਼ਾ, ਫਜ਼ੂਲ ਖਰਚੀ, ਕੈਪੀਟਲ ਐਕਸਪੈਂਡੀਚਰ ਨਹੀਂ ਹੋ ਰਿਹਾ। ਇੱਕ ਹੁੰਦਾ ਪੋਜ਼ਿਟਿਵ ਕਰਜ਼ਾ, ਇੱਕ ਹੁੰਦਾ ਨੈਗੇਟਿਵ ਕਰਜ਼ਾ। ਇਹ ਨੈਗੇਟਿਵ ਕਰਜ਼ਾ ਲਿਆ ਜਾ ਰਿਹਾ ਕਿਉਂਕਿ ਇਹ ਪੰਜਾਬ ਦੇ ਨਾ ਸਕੂਲਾਂ 'ਚ ਦਿਖ ਰਿਹਾ, ਨਾ ਹਸਪਤਾਲਾਂ 'ਚ ਦਿਖ ਰਿਹਾ, ਨਾ ਸੜਕਾਂ 'ਚ ਦਿਖ ਰਿਹਾ, ਨਾ ਇਨਫਰਾਸਟ੍ਰਕਚਰ 'ਚ ਕਿਤੇ ਦਿਖ ਰਿਹਾ।
ਮਜੀਠੀਆ ਸਾਹਿਬ ਪੰਜਾਹ
ਸੋ ਸਾਢੇ ਤਿੰਨ ਲੱਖ ਕਰੋੜ ਦਾ ਕਰਜ਼ਾ ਹੋ ਗਿਆ। ਜੇ ਇਹੀ ਸਪੀਡ ਰਹੀ, ਸਵਾ ਡੇਢ ਸਾਲ 'ਚ ਡੇਢ ਪੰਜਾਹ ਲੱਖ ਪੰਜਾਹ ਹਜ਼ਾਰ ਕਰੋੜ ਆਪੇ ਲਾ ਲਓ, ਰਹਿੰਦੇ ਸਾਢੇ ਤਿੰਨ ਸਾਲਾਂ 'ਚ ਕੰਮ ਕਿੱਥੇ ਜਾਊ?
ਜਿਹੜੇ ਬਾਜਵਾ ਸਾਹਿਬ ਨੇ ਸਟੇਟਮੈਂਟ ਦਿੱਤੀ ਆ ਵੀ ਬੱਤੀ ਐਮਐਲਏ ਉਹਨਾਂ ਦੇ ਕੋਲ ਨੇ, ਅਠਾਰਾਂ, ਲੱਗਦਾ ਵੀ ਸਰਕਾਰ ਚੱਲੇਗੀ ਪੂਰੀ ਇਹ?
ਮਜੀਠੀਆ ਸਾਹਿਬ ਪੰਜਾਹ ਹਜ਼ਾਰ
ਦੇਖੋ ਸਰਕਾਰ, ਤੁਹਾਨੂੰ ਸੱਚੀ ਦੱਸੋ, ਤੁਹਾਨੂੰ ਲੱਗਦਾ ਚੱਲੂਗੀ? ਅੰਦਰ ਬਹਿ ਕੇ ਤਾਂ ਤੁਸੀਂ ਵੀ ਇਹੀ ਕਹਿੰਦੇ ਵੀ ਇਹ ਨਹੀਂ ਬਾਹਲਾ ਚਿਰ ਕੱਟਦੀ। ਵਜ਼ੀਰਾਂ ਦੀਆਂ ਤਾਂ ਲੋਕ ਦੌੜਾਂ ਲਾਉਂਦੇ ਰੋਜ਼ ਰੋਜ਼। ਮੈਨੂੰ ਲੱਗਦਾ ਇੰਨਾ ਤਾਂ ਉਸੈਨ ਬੋਲਟ ਜਿਹੜਾ ਸੀ ਸੌ ਮੀਟਰ ਦੀ ਸਪੀਡ ਨਹੀਂ ਫੜਦਾ ਜਿੰਨੀ ਤੇਜ਼ੀ ਨਾਲ ਮੈਂ ਧਾਲੀਵਾਲ ਨੂੰ ਭੱਜਦੇ ਵੇਖਿਆ। ਇਹਨਾਂ ਨੂੰ ਓਲੰਪਿਕ ਤੇ ਭੇਜੋ, ਨਹੀਂ ਜਿੱਡੀ ਦੌੜ ਲਾਉਣ ਲੱਗ ਪਏ ਇਹਨਾਂ ਦੇ ਵਜ਼ੀਰ।
ਮਜੀਠੀਆ ਸਾਹਿਬ ਪੰਜਾਹ।
ਐਡਾ ਤਾਂ ਸੌ ਮੀਟਰ ਦਾ ਵਰਲਡ ਰਿਕਾਰਡ ਤੋੜ ਦੇਣਾ ਜੇ ਲੋਕਾਂ ਨੇ ਇਸ ਤਰ੍ਹਾਂ ਦੌੜਾਂ ਲਵਾਉਣ ਲੱਗੀ ਤੇ ਜੇ ਇਹਦੀ ਸਪੀਡ ਇਹ ਫੜਦੇ।